ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਕਹਾਣੀ ਮਜਬੂਰ ਮਾਂ ਭਾਗ ਦੂਜਾ, ਜਿਸ ਨੂੰ ਲਿਖਿਆ ਹੈ ਮਨਿੰਦਰ ਕੌਰ ਸ਼ਾਹੀ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲਾ ਭਾਗ ਜ਼ਰੂਰ ਪਸੰਦ ਆਇਆ ਹੋਵੇਗਾ ਤੇ ਇਹ ਵੀ ਜ਼ਰੂਰ ਪਸੰਦ ਆਵੇਗਾ ਜੀ। ਕਿਸ਼ਨ ਸਿੰਘ ਨੇ ਬਥੇਰੇ ਹੱਥ ਜੋੜੇ ਕਿ ਕੰਮੋ ਨੂੰ ਸਾਡੇ ਕੋਲ ਹੀ ਰਹਿਣ ਦਿਓ, ਪਰ ਕੰਮੋ ਦੇ ਪੇਕੇ ਇਹੋ ਹੀ ਕਹਿ ਰਹੇ ਸੀ ਕਿ ਇਹ ਕਿਹਦੇ ਸਿਰ ਤੇ ਦਿਨ ਕੱਟੇਗੀ। ਕਿਸ਼ਨ ਸਿੰਘ ਨੇ ਕਿਹਾ ਕਿ ਭੋਗ ਪੈ ਲੈਣ ਦਿਓ, ਫਿਰ ਬੈਠ ਕੇ ਕੋਈ ਫੈਸਲਾ ਕਰ ਲੈਂਦੇ ਹਾਂ, ਇੰਨੀ ਕਾਹਲੀ ਨਾ ਕਰੋ। ਬਲਜੀਤ ਦਾ ਭੋਗ ਪੈਣ ਤੋਂ ਦੂਜੇ ਦਿਨ ਫਿਰ ਕੰਮੋ ਦੇ ਪੇਕੇ ਆ ਗਏ। ਕਿਸ਼ਨ ਸਿੰਘ ਕਹਿੰਦਾ ਕਿ ਗੱਲ ਸਿਰਫ ਕੰਮੋ ਦੀ ਨਹੀਂ, ਬੱਚਾ ਵੀ ਹੈ ਕੰਮੋ ਕੋਲ ਹੁਣ। ਕੰਮੋ ਦਾ ਬਾਪ ਕਹਿੰਦਾ ਹੈ ਕਿ ਅਸੀਂ ਕੰਮੋ ਨੂੰ ਲੈ ਕੇ ਜਾਣਾ ਹੈ ਅੱਜ, ਪਰ ਕੰਮੋ ਜਾਣ ਨੂੰ ਤਿਆਰ ਨਹੀਂ ਸੀ। ਉਹ ਕਹਿ ਰਹੀ ਸੀ ਕਿ ਮੈਂ ਆਪਣੇ ਬੱਚੇ ਨਾਲ ਜ਼ਿੰਦਗੀ ਕੱਟ ਲਵਾਂਗੀ। ਪਰ ਉਹਦੇ ਪੇਕਿਆਂ ਤੇ ਰਿਸ਼ਤੇਦਾਰ ਕਹਿੰਦੇ ਕਿ ਧੀਏ, ਇਹ ਕਹਿਣਾ ਸੌਖਾ ਹੈ, ਪਰ ਇਕੱਲੇ ਸਹਾਰੇ ਬਿਨਾਂ ਰਹਿਣਾ ਬਹੁਤ ਔਖਾ ਹੈ, ਜ਼ਿੰਦਗੀ ਕੱਟਣੀ ਬਹੁਤ ਮੁਸ਼ਕਲ ਹੈ। ਕਿਸ਼ਨ ਸਿੰਘ ਤੇ ਭਜਨੋ ਨੇ ਬਹੁਤ ਤਰਲੇ ਮਿੰਨਤਾਂ ਕੀਤੀਆਂ, ਪਰ ਉਹ ਰਲਾਉਂਦੀ ਕੁਰਲਾਉਂਦੀ ਕੰਮੋ ਨੂੰ ਲੈ ਗਏ ਆਪਣੇ ਨਾਲ। ਥੋੜ੍ਹੇ ਦਿਨਾਂ ਬਾਅਦ ਹੀ ਕੰਮੋ ਦੇ ਪੇਕੇ ਵਿਆਹ ਵਿੱਚ ਦਿੱਤਾ ਸਮਾਨ ਵੀ ਵਾਪਸ ਲੈ ਗਏ। ਕਿਸ਼ਨ ਸਿੰਘ ਤੇ ਉਹਦੇ ਭਰਾਵਾਂ ਨੇ ਕਿਹਾ ਕਿ ਏਦਾਂ ਸਮਾਨ ਨਾ ਚੁੱਕੋ, ਚੰਗਾ ਨਹੀਂ ਲੱਗਦਾ, ਅਸੀਂ ਪੈਸੇ ਦੇ ਦਿੰਦੇ ਹਾਂ ਤੇ ਹੌਲੀ-ਹੌਲੀ ਸਮਾਨ ਦੇ ਸਾਰੇ ਪੈਸੇ ਦੇ ਦੇਵਾਂਗੇ। ਕੰਮੋ ਦੇ ਸਹੁਰੇ ਪੈਸੇ ਲੈਣ ਨੂੰ ਮੰਨ ਗਏ ਤੇ ਭਜਨੋ ਨੇ ਉਹਨਾਂ ਨੂੰ ਕਿਹਾ, ਦੇਖੋ ਜੀ, ਸਾਡੇ ਪੁੱਤ ਦੀ ਨਿਸ਼ਾਨੀ ਕੰਮੋ ਕੋਲ ਹੈ, ਉਹਨੂੰ ਨਾ ਨੁਕਸਾਨ ਪਹੁੰਚਾਇਓ, ਰੱਬ ਦਾ ਜੀਅ ਹੈ ਜੀ, ਉਸ ਨੂੰ ਦੁਨੀਆ ਤੇ ਆ ਲੈਣ ਦਿਓ। ਸਰਦੀ ਦੇ ਦਿਨ ਸੀ ਤੇ ਤੜਕੇ 5 ਕੁ ਵਜੇ ਕਿਸ਼ਨ ਸਿੰਘ ਦਾ ਗੇਟ ਖੜਕਦਾ ਹੈ। ਕਿਸ਼ਨ ਸਿੰਘ ਆਵਾਜ਼ ਦਿੰਦਾ ਹੈ, ਕੌਣ ਹੈ ਬਾਈ? ਅੱਗਿਓਂ ਆਵਾਜ਼ ਆਉਂਦੀ ਹੈ, ਜਲਦੀ ਦਰਵਾਜ਼ਾ ਖੋਲ੍ਹੋ। ਕਿਸ਼ਨ ਸਿੰਘ ਦਰਵਾਜ਼ਾ ਖੋਲ੍ਹਦਾ ਹੈ ਤੇ ਆਖਦਾ ਹੈ, ਕੌਣ ਹੈ? ਅੱਗੇ ਖੜ੍ਹੇ ਦੋ ਆਦਮੀ ਕਿਸ਼ਨ ਸਿੰਘ ਨੂੰ ਕਹਿੰਦੇ ਕਿ ਕੰਮੋ ਨੇ ਲੜਕੇ ਨੂੰ ਜਨਮ ਦਿੱਤਾ ਹੈ, ਇਹੋ ਬੱਚਾ ਲੈ ਲਓ ਤੁਸੀਂ, ਹੁਣ ਕੰਮੋ ਨਾਲ ਤੁਹਾਡਾ ਕੋਈ ਵਾਸਤਾ ਨਹੀਂ। ਕਿਸ਼ਨ ਸਿੰਘ ਭਜਨੋ ਤੇ ਰਾਣੋ ਨੂੰ ਬੱਚਾ ਸੰਭਾਲਣ ਨੂੰ ਕਹਿੰਦਾ ਹੈ। ਬੱਚੇ ਦਾ ਨਾਮ ਰਾਣੋ ਨੇ ਮਨਵੀਰ ਰੱਖਿਆ। ਕੰਮੋ ਨੇ ਰਾਤ ਨੂੰ ਲੜਕੇ ਨੂੰ ਜਨਮ ਦਿੱਤਾ ਸੀ ਤੇ ਉਸਦਾ ਭਰਾ ਸਵੇਰ ਹੋਣ ਤੋਂ ਪਹਿਲਾਂ ਹੀ ਕੰਮੋ ਦੇ ਸਹੁਰਿਆਂ ਦੇ ਘਰ ਉਸ ਨੂੰ ਦੇ ਗਿਆ ਬੱਚਾ। ਕੰਮੋ ਨੇ ਬਹੁਤ ਮਿੰਨਤਾਂ ਕੀਤੀਆਂ ਕਿ ਇੱਕ ਵਾਰ ਮੈਨੂੰ ਮੇਰਾ ਪੁੱਤ ਦਿਖਾ ਦਿਓ, ਪਰ ਕਿਸੇ ਨੇ ਵੀ ਉਸਨੂੰ ਬੱਚਾ ਨਾ ਦਿਖਾਇਆ। ਉਹ ਵਿਚਾਰੀ ਰੋਂਦੀ ਰਹੀ। ਉਹਦੇ ਘਰ ਦੇ ਕਹਿ ਰਹੇ ਸੀ ਕਿ ਇਹਨੂੰ ਬੱਚਾ ਦਿਖਾ ਦਿੱਤਾ ਤਾਂ ਇਹਦਾ ਪਿਆਰ ਪੈ ਜਾਣਾ ਉਹਦੇ ਨਾਲ, ਇਸ ਲਈ ਛੱਡਣਾ ਮੁਸ਼ਕਲ ਹੋ ਜਾਣਾ ਫਿਰ।
ਭਜਨੋ ਤੇ ਰਾਣੋ ਮਨਵੀਰ ਨੂੰ ਬਹੁਤ ਲਾਡ ਲਡਾਉਂਦੀਆਂ। 4 ਕੁ ਮਹੀਨੇ ਬਾਅਦ ਕੰਮੋ ਦੇ ਘਰਦਿਆਂ ਨੇ ਉਸ ਦਾ ਵਿਆਹ ਕਿਤੇ ਹੋਰ ਕਰ ਦਿੱਤਾ। ਕੰਮੋ ਅਜੇ ਆਪਣੇ ਪੁੱਤ ਨੂੰ ਨਹੀਂ ਸੀ ਭੁੱਲੀ ਅਤੇ ਹੋਰ ਥਾਂ ਵਿਆਹ ਦਿੱਤੀ ਗਈ। ਕੰਮੋ ਦਾ ਘਰਵਾਲਾ ਸ਼ਰਾਬੀ ਸੀ ਤੇ ਉਹਦੀ ਪਹਿਲੀ ਘਰਵਾਲੀ ਛੱਡ ਕੇ ਚਲੀ ਗਈ ਸੀ। ਕੰਮੋ ਸਹੁਰਿਆਂ ਦੇ ਜਾ ਕੇ ਹਰ ਵੇਲੇ ਰੋਂਦੀ ਰਹਿੰਦੀ ਤੇ ਅਕਸਰ ਉਦਾਸ ਹੀ ਰਹਿੰਦੀ ਸੀ। ਉਹਦਾ ਘਰਵਾਲਾ ਕਹਿੰਦਾ ਕਿ ਮੈਂ ਦੇਖੀ ਜਾਂਦਾਂ ਕਿ ਜਦੋਂ ਦੀ ਆਈ ਐਂ ਰੋਈ ਜਾਂਦੀ ਐਂ, ਤੈਨੂੰ ਇੱਥੇ ਕੀਰਨੇ ਪਾਉਣ ਨੂੰ ਨਹੀਂ ਲਿਆਂਦਾ ਮੈਂ। ਕੰਮੋ ਦੀ ਗੁਆਂਢਣ ਉਸ ਨੂੰ ਮਿਲਣ ਲਈ ਆਉਂਦੀ ਹੈ। ਉਹਦੀ ਗੁਆਂਢਣ ਨੂੰ ਪਤਾ ਲੱਗਾ ਸੀ ਕਿ ਕੰਮੋ ਆਪਣੇ ਬੱਚੇ ਨੂੰ ਮਿਲਣਾ ਚਾਹੁੰਦੀ ਹੈ। ਗੁਆਂਢਣ ਦੀ ਭੈਣ ਕੰਮੋ ਦੇ ਪਹਿਲੇ ਸਹੁਰਿਆਂ ਦੇ ਵਿਆਹੀ ਹੋਈ ਸੀ। ਕੰਮੋ ਗੁਆਂਢਣ ਨੂੰ ਕਹਿੰਦੀ ਹੈ ਕਿ ਮੈਨੂੰ ਮੇਰੇ ਪੁੱਤ ਦਾ ਹਾਲ-ਚਾਲ ਦੱਸਦੀ ਰਿਹਾ ਕਰ, ਆਪਣੀ ਭੈਣ ਤੋਂ ਪਤਾ ਕਰਕੇ। ਉੱਧਰ ਰਾਣੋ ਦੀ ਮਿਹਨਤ ਵੀ ਕਾਮਯਾਬ ਹੋ ਜਾਂਦੀ ਹੈ। ਉਹਨੂੰ ਪੁਲਿਸ ਵਿੱਚ ਨੌਕਰੀ ਮਿਲ ਜਾਂਦੀ ਹੈ। ਕਿਸ਼ਨ ਸਿੰਘ ਤੇ ਭਜਨੋ ਬਹੁਤ ਖੁਸ਼ ਹੁੰਦੇ ਹਨ। ਮਨਵੀਰ ਵੀ ਵੱਡਾ ਹੁੰਦਾ ਗਿਆ, ਉਸ ਨੂੰ ਕਾਲਜ ਵਿੱਚ ਪੜ੍ਹਨ ਲਾ ਦਿੱਤਾ ਗਿਆ। ਮਨਵੀਰ ਜਦੋਂ ਦੇਖਦਾ ਦੂਸਰੇ ਬੱਚਿਆਂ ਦੇ ਮੰਮੀ ਡੈਡੀ ਹਨ, ਪਰ ਉਹ ਅਕਸਰ ਪੁੱਛਦਾ ਕਿ ਮੇਰੇ ਮੰਮੀ ਡੈਡੀ ਕਿੱਥੇ ਨੇ? ਕਿਸ਼ਨ ਸਿੰਘ ਕਹਿੰਦਾ ਕਿ ਤੇਰੇ ਡੈਡੀ ਰੱਬ ਕੋਲ ਚਲੇ ਗਏ ਤੇ ਮੰਮੀ ਬਾਰੇ ਕਿਸ਼ਨ ਸਿੰਘ ਕੋਲ ਕੋਈ ਜਵਾਬ ਨਾ ਹੁੰਦਾ। ਉਹ ਟਾਲ-ਮਟੋਲ ਕਰ ਜਾਂਦਾ। ਭਜਨੋ ਤੇ ਕਿਸ਼ਨ ਸਿੰਘ ਦੀਆਂ ਗੱਲਾਂ ਕਰ ਰਹੇ ਸੀ ਕਿ ਕਿਸ਼ਨ ਸਿੰਘ ਦਾ ਭਰਾ ਕਰਮਾ ਆਉਂਦਾ। ਕਹਿੰਦਾ, ਬਾਈ ਮੇਰੇ ਨਾਲ ਚੱਲ, ਪੰਚਾਇਤ ਵਿੱਚ ਬੁਲਾਇਆ ਮੈਨੂੰ। ਕਰਮਾ ਬੋਲੀ ਜਾਂਦਾ ਸੀ, ਗੰਦੀ ਔਲਾਦ ਨੇ ਮਾਰ ਲਿਆ ਮੈਨੂੰ ਤਾਂ। ਕਿਸ਼ਨ ਸਿੰਘ ਕਰਮੇ ਨਾਲ ਉੱਠ ਕੇ ਜਾਣ ਲੱਗਦਾ ਹੈ ਤੇ ਭਜਨੋ ਕਹਿੰਦੀ ਹੈ, ਰੋਟੀ ਤਾਂ ਖਾ ਲੈਂਦੇ। ਕਿਸ਼ਨ ਸਿੰਘ ਕਹਿੰਦਾ, ਭੁੱਖ ਨਹੀਂ, ਆ ਕੇ ਖਾ ਲੂੰਗਾ। ਕੰਮੋ ਦਾ ਮੁੰਡਾ ਲਾਲੀ ਨਾਲ ਵਿਆਹਿਆ ਵਰਿਆ ਸੀ ਤੇ ਇੱਕ ਕੁੜੀ ਦਾ ਬਾਪ ਵੀ ਸੀ। ਉਹ ਉਸ ਦਾ ਨਾਲ ਹੀ ਘਰ ਵਾਲਿਆਂ ਦੀ ਨੂੰਹ ਨਾਲ ਚੱਕਰ ਚੱਲਦਾ ਸੀ। ਲਾਲੀ ਆਪ ਕੋਈ ਨਾ ਕੋਈ ਕਰਤੂਤ ਕਰਕੇ ਪਿੰਡੋਂ ਦੌੜ ਜਾਂਦਾ, ਭੁਗਤਣਾ ਉਸਦੇ ਬਾਪ ਕਰਮੇ ਨੂੰ ਪੈਂਦਾ ਸੀ। ਪਹਿਲਾਂ ਵੀ ਕਰਮਾ ਕਈ ਵਾਰ ਪੰਚਾਇਤ ਵਿੱਚ ਸ਼ਰਮਿੰਦਾ ਹੋਇਆ। ਕਿਸ਼ਨ ਸਿੰਘ ਤੇ ਕਰਮਾ ਪੰਚਾਇਤ ਵਿੱਚ ਹੋ ਕੇ ਵਾਪਸ ਆ ਜਾਂਦੇ ਨੇ। ਭਜਨੋ ਪੁੱਛਦੀ ਹੈ, ਕੀ ਬਣਿਆ? ਕਰਮਾ ਕਹਿੰਦਾ ਹੈ ਕਿ ਬਣਨਾ ਕੀ ਹੈ, ਮੈਂ ਤੇ ਮਾਫ਼ੀਆਂ ਮੰਗ ਕੇ ਥੱਕ ਗਿਆ ਲੋਕਾਂ ਕੋਲੋਂ। ਭਜਨੋ ਚਾਹ ਲੈ ਆਉਂਦੀ ਹੈ ਦੋਨਾਂ ਲਈ। ਭਜਨੋ ਲਾਲੀ ਬਾਰੇ ਕਹਿੰਦੀ ਹੈ ਕਿ ਕਿੰਨਾ ਸੋਹਣਾ ਟੱਬਰ ਹੈ, ਘਰਵਾਲੀ ਇੰਨੀ ਚੰਗੀ ਮਿਲੀ ਹੈ, ਪਰ ਲਾਲੀ ਨੂੰ ਕੋਈ ਕਦਰ ਨਹੀਂ। ਭਜਨੋ ਆਪਣੇ ਪੁੱਤਾਂ ਨੂੰ ਯਾਦ ਕਰ ਰੋਣ ਲੱਗ ਜਾਂਦੀ ਹੈ। ਇੱਕ ਤੇ ਅਲਾਥੀ ਨਿਕਲਿਆ ਤੇ ਦੂਜਾ ਰੱਬ ਨੇ ਖੋਹ ਲਿਆ।
ਕਿਸ਼ਨ ਸਿੰਘ ਕਹਿੰਦਾ, ਭਜਨ ਕੌਰੇ, ਬੱਸ ਕਰ, ਹੁਣ ਮੈਂ ਮਨਵੀਰ ਨੂੰ ਲੈ ਆਉਨਾਂ, ਉਹਦੀ ਸਕੂਲ ਬੱਸ ਆਉਣ ਵਾਲੀ ਹੈ। ਕੰਮੋ ਦੇ ਦੂਜੇ ਵਿਆਹ ਨੂੰ ਕਾਫ਼ੀ ਟਾਈਮ ਹੋ ਗਿਆ ਸੀ, ਪਰ ਉਹਦੇ ਬੱਚਾ ਨਹੀਂ ਸੀ ਹੋਇਆ ਕੋਈ। ਕੰਮੋ ਦੀ ਆਪਣੇ ਪੁੱਤ ਨੂੰ ਮਿਲਣ ਦੀ ਤੜਪ ਘਟਣ ਦੀ ਬਜਾਏ ਵੱਧਦੀ ਜਾ ਰਹੀ ਸੀ। ਕੰਮੋ ਦੀ ਗੁਆਂਢਣ ਨੇ ਕੰਮੋ ਨੂੰ ਉਸਦੇ ਪੁੱਤਰ ਨਾਲ ਮਿਲਾਉਣ ਦਾ ਫੈਸਲਾ ਕੀਤਾ। ਉਹਦੀ ਗੁਆਂਢਣ ਨੇ ਆਪਣੀ ਭੈਣ ਨਾਲ ਗੱਲ ਕੀਤੀ, ਜਿਸਦੇ ਬੱਚੇ ਕੰਮੋ ਦੇ ਪੁੱਤ ਦੇ ਸਕੂਲ ਵਿੱਚ ਪੜ੍ਹਦੇ ਸਨ। ਕੰਮੋ ਦੀ ਗੁਆਂਢਣ ਕਹਿੰਦੀ ਕਿ ਤੂੰ ਕੋਈ ਬਹਾਨਾ ਮਾਰ ਕੇ ਘਰੋਂ ਆ ਜਾਈਂ, ਅਸੀਂ ਤੇਰੇ ਪੁੱਤ ਨੂੰ ਸਕੂਲ ਮਿਲ ਆਵਾਂਗੇ। ਗੁਆਂਢਣ ਨੇ ਪਹਿਲਾਂ ਹੀ ਸਕੂਲ ਪ੍ਰਿੰਸੀਪਲ ਨਾਲ ਗੱਲ ਕੀਤੀ ਹੋਈ ਸੀ ਕਿ ਉਹ ਮਨਵੀਰ ਦੀ ਮਾਂ ਨੂੰ ਇੱਕ ਵਾਰ ਮਿਲਣ ਦੇ ਦੇਣ ਉਹਦੇ ਨਾਲ। ਪ੍ਰਿੰਸੀਪਲ ਨੇ ਕਿਹਾ ਕਿ ਇਹੋ ਸਾਡੇ ਸਕੂਲ ਦੇ ਕਾਨੂੰਨ ਦੇ ਖਿਲਾਫ ਹੈ, ਪਰ ਫਿਰ ਵੀ ਅਸੀਂ ਇੱਕ ਮਾਂ ਨੂੰ ਉਸਦੇ ਪੁੱਤ ਨਾਲ ਜ਼ਰੂਰ ਮਿਲਣ ਦਾ ਮੌਕਾ ਦੇਵਾਂਗੇ। ਕੰਮੋ ਆਪਣੀ ਗੁਆਂਢਣ ਨਾਲ ਮਨਵੀਰ ਦੇ ਸਕੂਲ ਚਲੀ ਗਈ। ਕੰਮੋ ਕਿੰਨਾ ਕੁਛ ਹੀ ਆਪਣੇ ਪੁੱਤ ਲਈ ਲਿਜਾਣਾ ਚਾਹੁੰਦੀ ਸੀ, ਪਰ ਉਹਦੀ ਗੁਆਂਢਣ ਨੇ ਕਿਹਾ ਕਿ ਤੂੰ ਲੈ ਕੇ ਕੁਛ ਵੀ ਨਾ ਜਾਈਂ, ਮਨਵੀਰ ਦੇ ਦਾਦਾ-ਦਾਦੀ ਨੂੰ ਪਤਾ ਲੱਗ ਜਾਣਾ ਕਿ ਤੂੰ ਉਸਨੂੰ ਮਿਲਣ ਆਈ ਸੀ ਸਕੂਲ ਵਿੱਚ। ਕੰਮੋ ਟਾਫੀਆਂ ਵਗੈਰਾ ਲੈ ਕੇ ਮਨਵੀਰ ਨੂੰ ਮਿਲਣ ਸਕੂਲ ਵਿੱਚ ਜਾਂਦੀ ਹੈ। ਪ੍ਰਿੰਸੀਪਲ ਨੇ ਮਨਵੀਰ ਦੀ ਮੈਡਮ ਨੂੰ ਕਿਹਾ ਕਿ ਮਨਵੀਰ ਨੂੰ ਲੈ ਕੇ ਆਓ। ਫਿਰ ਆਪਸ ਵਿੱਚ ਉਸਨੂੰ ਲੈ ਆਏ। ਮੈਡਮ ਜੋ ਹਰ ਰੋਜ਼ ਮਨਵੀਰ ਦੇ ਮੂੰਹੋਂ ਆਪਣੀ ਗੁਆਚੀ ਹੋਈ ਮਾਂ ਨੂੰ ਲੱਭਣ ਦੀਆਂ ਗੱਲਾਂ ਸੁਣਦੀ ਸੀ, ਅੱਜ ਖੁਸ਼ੀ ਵਿੱਚ ਆਪਣੇ ਹੰਝੂ ਪੂੰਝਦੀ ਹੋਈ ਮਨਵੀਰ ਨੂੰ ਕਹਿੰਦੀ, ਬੇਟਾ, ਮੇਰੇ ਨਾਲ ਚੱਲੋ। ਮਨਵੀਰ ਕਹਿੰਦਾ, ਮੈਡਮ, ਕਿੱਥੇ ਜਾਣਾ ਹੈ? ਮੈਡਮ ਉਸਨੂੰ ਚੁੱਕ ਕੇ ਕਹਿੰਦੀ, ਬੇਟਾ, ਤੇਰੀ ਮੰਮੀ ਆਏ ਨੇ। ਮਨਵੀਰ ਖੁਸ਼ੀ ਦੇ ਮਾਰੇ ਉਛਲ ਕੇ ਕਹਿੰਦਾ ਹੈ, ਕਿੱਥੇ ਹਨ? ਮੈਡਮ ਉਸਨੂੰ ਆਫਿਸ ਵਿੱਚ ਲਿਜਾ ਕੇ ਕਹਿੰਦੀ ਹੈ ਕਿ ਇਹੋ ਹਨ ਤੇਰੇ ਮੰਮੀ। ਕੰਮੋ ਮਨਵੀਰ ਨੂੰ ਦੇਖਦੇ ਹੀ ਉਸਨੂੰ ਗੋਦੀ ਚੁੱਕ ਕੇ ਚੁੰਮਣ ਲੱਗ ਜਾਂਦੀ ਹੈ। ਉਹਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਮਨਵੀਰ ਦੇ ਚਿਹਰੇ ਵਿੱਚੋਂ ਕੰਮੋ ਨੂੰ ਆਪਣੇ ਪਤੀ ਬਲਜੀਤ ਦਾ ਚਿਹਰਾ ਨਜ਼ਰ ਆਇਆ। ਕੰਮੋ ਬਲਜੀਤ ਨੂੰ ਬਹੁਤ ਪਿਆਰ ਕਰਦੀ ਸੀ। ਉਹ ਦਿਲੋਂ ਕਿਸੇ ਹੋਰ ਨਾਲ ਵਿਆਹ ਨਹੀਂ ਸੀ ਕਰਨਾ ਚਾਹੁੰਦੀ, ਪਰ ਮਜਬੂਰੀਆਂ ਅੱਗੇ ਝੁਕ ਗਈ ਸੀ। ਹੁਣ ਬਾਕੀ ਸਾਰੇ ਅੱਖਾਂ ਪੂੰਝਦੇ ਹੋਏ ਬਾਹਰ ਆ ਜਾਂਦੇ ਐ। ਮਨਵੀਰ ਕੰਮੋ ਨੂੰ ਕਹਿੰਦਾ, ਮੰਮੀ, ਤੁਸੀਂ ਇੰਨੇ ਦਿਨ ਕਿੱਥੇ ਸੀ? ਮੈਂ ਲੱਭਿਆ ਤੁਹਾਨੂੰ ਬਹੁਤ। ਹੁਣ ਤੁਸੀਂ ਮੈਨੂੰ ਛੱਡ ਕੇ ਨਾ ਜਾਇਓ। ਕੰਮੋ ਉਸਨੂੰ ਆਪਣੇ ਨਾਲ ਲਗਾ ਕੇ ਘੁੱਟਦੀ ਰਹੀ। ਮਨਵੀਰ ਇੱਕ ਤੋਂ ਬਾਅਦ ਇੱਕ ਸਵਾਲ ਪੁੱਛਦਾ ਗਿਆ। ਕੰਮੋ ਕਿੰਨੀ ਦੇਰ ਉਸਨੂੰ ਲਾਡ ਲਡਾਉਂਦੀ ਰਹੀ। ਉਸਦਾ ਦਿਲ ਕਰਦਾ ਸੀ ਕਿ ਹਮੇਸ਼ਾ ਏਦਾਂ ਹੀ ਬੈਠੀ ਰਹੇ ਮਨਵੀਰ ਦੇ ਨਾਲ।
ਕੰਮੋ ਦੀ ਗੁਆਂਢਣ ਕਹਿੰਦੀ, "ਚੱਲ ਕੰਮੋ, ਹੁਣ ਆਪਣੇ ਆਪ ਨੂੰ ਸੰਭਾਲ।" ਮਨਵੀਰ ਵਾਰ-ਵਾਰ ਕਹਿੰਦਾ, "ਮੰਮੀ, ਹੁਣ ਨਾ ਜਾਇਓ ਮੈਨੂੰ ਛੱਡ ਕੇ। ਬਾਕੀ ਬੱਚਿਆਂ ਦੇ ਮੰਮੀ ਤੇ ਉਹਨਾਂ ਨਾਲ ਹੀ ਰਹਿੰਦੇ ਐ।" ਮੈਡਮ ਮਨਵੀਰ ਨੂੰ ਕਲਾਸ ਵਿੱਚ ਲੈ ਗਈ ਤੇ ਕੰਮੋ ਰੋਂਦੀ ਹੋਈ ਵਾਪਸ ਚਲੀ ਗਈ। ਮਨਵੀਰ ਰੋਂਦਾ ਹੋਇਆ ਮੈਡਮ ਨੂੰ ਪੁੱਛੀ ਜਾ ਰਿਹਾ ਸੀ, "ਮੇਰੇ ਮੰਮੀ ਕਿੱਥੇ ਗਏ?" ਘਰ ਜਾ ਕੇ ਮਨਵੀਰ ਰੋਈ ਜਾ ਰਿਹਾ ਸੀ ਤੇ ਆਪਣੇ ਦਾਦਾ-ਦਾਦੀ ਨੂੰ ਦੱਸਦਾ ਕਿ ਮੇਰੀ ਮੰਮੀ ਮੈਨੂੰ ਮਿਲਣ ਆਈ ਸੀ। ਉਹਨਾਂ ਨੂੰ ਲੱਗਾ ਕਿ ਮਨਵੀਰ ਆਪਣੀ ਮਾਂ ਨੂੰ ਜ਼ਿਆਦਾ ਯਾਦ ਕਰਦਾ ਹੈ, ਇਸ ਲਈ ਰੋਈ ਜਾਂਦਾ ਹੈ। ਮਨਵੀਰ ਦੀ ਭੂਆ ਰਾਣੋ ਦਾ ਰਿਸ਼ਤਾ ਉਸ ਨਾਲ ਨੌਕਰੀ ਕਰਦੇ ਮੁੰਡੇ ਨਾਲ ਕਰ ਦਿੱਤਾ ਗਿਆ। ਹੁਣ ਰਾਣੋ ਬਹੁਤ ਖੁਸ਼ ਸੀ। ਉਹ ਆਪਣੀ ਮਿਹਨਤ ਨਾਲ ਨੌਕਰੀ ਤੇ ਲੱਗ ਗਈ ਤੇ ਆਪਣੀ ਮਨਪਸੰਦ ਸਾਥੀ ਵੀ ਉਸ ਨੂੰ ਮਿਲ ਗਿਆ ਸੀ। ਰਾਣੋ ਦਾ ਵਿਆਹ ਹੋ ਗਿਆ। ਹੁਣ ਮਨਵੀਰ ਪਹਿਲਾਂ ਨਾਲੋਂ ਜ਼ਿਆਦਾ ਉਦਾਸ ਰਹਿੰਦਾ, ਕਿਉਂਕਿ ਉਹ ਰਾਣੋ ਨੂੰ ਵੀ ਬਹੁਤ ਪਿਆਰ ਕਰਦਾ ਸੀ। ਮਨਵੀਰ ਨੂੰ ਸਕੂਲ ਵਿੱਚ ਹਮੇਸ਼ਾ ਉਮੀਦ ਰਹਿੰਦੀ ਕਿ ਉਸਦੀ ਮੰਮੀ ਉਸ ਨੂੰ ਮਿਲਣ ਆਵੇਗੀ ਦੁਬਾਰਾ, ਪਰ ਉਹ ਨਾ ਆਈ। ਮਨਵੀਰ ਵੀ ਹੁਣ ਬਹੁਤ ਵੱਡਾ ਹੋ ਰਿਹਾ ਸੀ, 10 ਸਾਲ ਦਾ ਹੋ ਚੁੱਕਾ ਸੀ। ਉਸਦੀ ਦਾਦੀ ਵੀ ਬਿਮਾਰ ਰਹਿੰਦੀ ਸੀ ਤੇ ਦਾਦਾ ਵੀ ਜ਼ਿਆਦਾ ਕਿਤੇ ਆ ਜਾ ਨਹੀਂ ਸਕਦਾ ਸੀ। ਕੰਮੋ ਦੇ ਦੂਜੇ ਵਿਆਹ ਨੂੰ 10 ਸਾਲ ਹੋ ਗਏ ਸਨ। ਕਾਫੀ ਦੇਰ ਬਾਅਦ ਹੁਣ ਉਹ ਮਾਂ ਬਣਨ ਵਾਲੀ ਸੀ। ਉਹਦਾ ਘਰ ਵਾਲਾ ਬਹੁਤ ਜ਼ਿਆਦਾ ਨਸ਼ੇ ਕਰਦਾ ਸੀ ਤੇ ਕਈ-ਕਈ ਦਿਨ ਉਹ ਘਰ ਵੀ ਨਾ ਆਉਂਦਾ। ਕੰਮੋ ਉਹਨੂੰ ਕਈ ਵਾਰ ਸਮਝਾ ਚੁੱਕੀ ਸੀ ਕਿ ਤੂੰ ਹੁਣ ਬਾਪ ਬਣਨ ਵਾਲਾ ਹੈ, ਆਪਣੀ ਜ਼ਿੰਦਗੀ ਦਾ ਪਤਾ ਹੋਣਾ ਚਾਹੀਦਾ ਤੈਨੂੰ। ਕੰਮੋ ਨੂੰ ਅਜੇ ਪੰਜਵਾਂ ਮਹੀਨਾ ਹੀ ਲੱਗਾ ਸੀ ਕਿ ਉਹਦਾ ਘਰ ਵਾਲਾ ਮੁੱਕ ਜਾਂਦਾ ਹੈ। ਉਹਦੇ ਜੇਠ ਜਠਾਣੀ ਨੇ ਉਸਦਾ ਉੱਥੇ ਟਿਕਣਾ ਭਾਰੀ ਕਰ ਦਿੱਤਾ। ਕੰਮੋ ਦੀ ਸੱਸ ਉਹਨੂੰ ਬਹੁਤ ਕੁਝ ਸੁਣਾਉਂਦੀ, ਕਹਿੰਦੀ, "ਦੋ ਦੋ ਆਦਮੀ ਖਾ ਗਈ, ਮਨਹੂਸ ਕਿਸੇ ਥਾਂ ਦੀ।" ਉਹਦੀ ਸੱਸ ਉਸਦੇ ਜੇਠ ਜਠਾਣੀ ਦੀ ਚੁੱਕ ਤੇ ਆ ਕੇ ਕੰਮੋ ਨੂੰ ਘਰੋਂ ਕੱਢ ਦਿੰਦੀ ਹੈ। ਕੰਮੋ ਦੇ ਜੇਠ ਜਠਾਣੀ ਨੂੰ ਤੇ ਇਹੋ ਹੀ ਸੀ ਕਿ ਕੰਮੋ ਇੱਥੋਂ ਚਲੀ ਜਾਵੇ ਤੇ ਇਸਦਾ ਸਾਰਾ ਹਿੱਸਾ ਅਸੀਂ ਸਾਂਭ ਲਈਏ। ਕੰਮੋ ਆਪਣੇ ਪੇਕੇ ਘਰ ਚਲੀ ਗਈ। ਕੰਮੋ ਦੇ ਮਾਂ-ਬਾਪ ਤੇ ਜਾ ਚੁੱਕੇ ਸਨ ਇਸ ਦੁਨੀਆ ਤੋਂ। ਭਰਾ ਭਰਜਾਈ ਸਨ ਤੇ ਉਹਨਾਂ ਦੇ ਬੱਚੇ ਵੀ। ਕੰਮੋ ਦੀ ਭਰਜਾਈ ਹਰ ਰੋਜ਼ ਨੱਕ ਬੁੱਲ੍ਹ ਕੱਢਦੀ ਤੇ ਕੰਮੋ ਦੇ ਭਰਾ ਨੂੰ ਕਹਿੰਦੀ ਕਿ ਅਸੀਂ ਹੁਣ ਕੰਮੋ ਦੇ ਇਹਦੇ ਹੋਣ ਵਾਲੇ ਬੱਚੇ ਨੂੰ ਨਹੀਂ ਰੱਖ ਸਕਦੇ, ਤੁਸੀਂ ਹੋਰ ਕੋਈ ਪ੍ਰਬੰਧ ਕਰੋ ਇਸ ਦਾ।
ਕੰਮੋ ਦਾ ਭਰਾ ਜੋ ਉਸ ਦੇ ਬੱਚੇ ਨੂੰ ਜੰਮਣ ਸਾਰ ਹੀ ਉਸਦੇ ਦਾਦਕੇ ਫੜਾ ਆਇਆ ਸੀ, ਅੱਜ ਕੰਮੋ ਨੂੰ ਕਹਿ ਰਿਹਾ ਸੀ, ਕੰਮੋ ਦੇਖ, ਸਾਡਾ ਆਪਣਾ ਵੀ ਪਰਿਵਾਰ ਹੈ, ਅਸੀਂ ਤੈਨੂੰ ਇੰਨੀ ਦੇਰ ਨਹੀਂ ਰੱਖ ਸਕਦੇ। ਤੂੰ ਇੱਦਾਂ ਕਰ, ਆਪਣੇ ਪਹਿਲੇ ਸਹੁਰਿਆਂ ਦੇ ਘਰ ਚਲੀ ਜਾ, ਉਹ ਬਜ਼ੁਰਗ ਹਨ ਤੇ ਤੈਨੂੰ ਰੱਖ ਲੈਣਗੇ ਆਪਣੇ ਨਾਲ, ਤੇ ਨਾਲੇ ਤੇਰੇ ਪੁੱਤ ਨੂੰ ਵੀ ਮਾਂ ਮਿਲ ਜਾਊ। ਕੰਮੋ ਕਹਿੰਦੀ ਹੈ ਕਿ ਤੁਸੀਂ ਹੀ ਸੀ ਜੀ ਮੇਰੇ ਪੁੱਤ ਨੂੰ ਮੇਰੇ ਤੋਂ ਦੂਰ ਕਰਕੇ ਲੈ ਗਏ। ਮੈਂ ਤੇ ਮੇਰਾ ਪੁੱਤ ਤੁਹਾਡੀ ਵਜ੍ਹਾ ਨਾਲ ਇੱਕ ਦੂਜੇ ਲਈ ਤੜਪਦੇ ਰਹੇ ਇੰਨੇ ਸਾਲ। ਕੰਮੋ ਕਹਿੰਦੀ ਕਿ ਅੱਜ ਤੁਹਾਨੂੰ ਮੇਰੇ ਪੁੱਤ ਨੂੰ ਮਾਂ ਨਾਲ ਮਿਲਾਉਣ ਦੀ ਕਿੱਥੋਂ ਯਾਦ ਆ ਗਈ? ਤੁਸੀਂ ਸਿੱਧਾ ਕਹੋ ਕਿ ਮੈਂ ਚਲੀ ਜਾਵਾਂ ਇੱਥੋਂ। ਕੰਮੋ ਰੋਂਦੀ ਹੋਈ ਬੱਸ ਅੱਡੇ ਵੱਲ ਚਲੀ ਗਈ। ਉਸ ਨੂੰ ਮਨਵੀਰ ਦਾ ਚਿਹਰਾ ਯਾਦ ਆਉਂਦਾ ਸੀ ਜਦੋਂ ਉਹ ਮਿਲੀ ਸੀ ਉਸ ਨੂੰ ਸਕੂਲ ਦੇ ਵਿੱਚ। ਕੰਮੋ ਬੱਸ ਵਿੱਚ ਬੈਠ ਆਪਣੇ ਪਹਿਲੇ ਸਹੁਰਿਆਂ ਦੇ ਘਰ ਚਲੀ ਜਾਂਦੀ ਹੈ। ਆਪਣੇ ਸਹੁਰਿਆਂ ਦੇ ਘਰ ਅੱਗੇ ਜਾ ਕੇ ਸੋਚਣ ਲੱਗਦੀ ਹੈ ਕਿ ਕਿੱਦਾਂ ਜਾਵਾਂ, ਕੀ ਕਹਿਣਗੇ ਉਹ ਮੈਨੂੰ ਇਸ ਬਾਰੇ। ਮਨਵੀਰ ਜੋ ਬਾਹਰ ਆਪਣੇ ਦੋਸਤਾਂ ਨਾਲ ਖੇਡਦਾ ਹੁੰਦਾ ਹੈ, ਉਹ ਦੇਖਦਾ ਹੈ ਕੋਈ ਔਰਤ ਉਹਦੇ ਘਰ ਅੱਗੇ ਖੜ੍ਹੀ ਰੋਈ ਜਾ ਰਹੀ ਹੈ। ਮਨਵੀਰ ਆਉਂਦਾ ਹੈ ਤੇ ਕਹਿੰਦਾ ਹੈ, ਤੁਸੀਂ ਕੌਣ? ਜਦੋਂ ਉਹ ਕੰਮੋ ਦਾ ਮੂੰਹ ਦੇਖਦਾ ਹੈ ਤੇ ਕਹਿੰਦਾ, ਮੇਰੀ ਮੰਮੀ ਆ ਗਈ। ਉਹ ਕੰਮੋ ਨੂੰ ਜੱਫੀ ਪਾ ਲੈਂਦਾ ਹੈ ਤੇ ਕਹਿੰਦਾ ਹੈ, ਮੰਮੀ ਮੈਂ ਹੁਣ ਨਹੀਂ ਜਾਣ ਦੇਣਾ ਤੁਹਾਨੂੰ। ਮਨਵੀਰ ਕੰਮੋ ਨੂੰ ਘਰ ਅੰਦਰ ਲੈ ਜਾਂਦਾ ਹੈ, ਆਪਣੇ ਦਾਦਾ ਦਾਦੀ ਨੂੰ ਉੱਚੀ ਉੱਚੀ ਦੱਸਦਾ ਹੈ ਕਿ ਮੇਰੀ ਮੰਮੀ ਮੇਰੀ ਆ ਗਈ, ਮੇਰੀ ਮੰਮੀ ਆ ਗਈ। ਕਿਸ਼ਨ ਸਿੰਘ ਤੇ ਭਜਨੋ ਬਾਹਰ ਆਉਂਦੇ ਆ ਤੇ ਦੇਖਦਾ ਹੈ ਕਿ ਸੱਚੀ ਕੰਮੋ ਸੱਚਮੁੱਚ ਹੀ ਆ ਜਾਂਦੀ ਹੈ। ਭਜਨੋ ਕਹਿੰਦੀ ਹੈ ਕਿ ਹੁਣ ਕੀ ਲੈਣ ਆਈ ਹੈ? ਕਿਸ਼ਨ ਸਿੰਘ ਕਹਿੰਦਾ ਹੈ ਕਿ ਭਜਨੋ ਬਸ ਕਰ, ਕੋਈ ਵੀ ਪੁਰਾਣੀ ਗੱਲ ਨਹੀਂ ਛੇੜਨੀ। ਕੰਮੋ ਦੀ ਕੋਈ ਵੀ ਗਲਤੀ ਨਹੀਂ ਸੀ ਇਸ ਵਿੱਚ, ਇਹ ਤਾਂ ਵਿਚਾਰੀ ਮਜਬੂਰ ਸੀ। ਕੰਮੋ ਹੱਥ ਜੋੜ ਕੇ ਕਹਿੰਦੀ ਹੈ ਕਿ ਬੇਬੇ ਬਾਪੂ, ਮੈਨੂੰ ਆਪਣੇ ਨਾਲ ਰੱਖ ਲਓ। ਭਜਨੋ ਕੰਮੋ ਦਾ ਪੇਟ ਦੇਖ ਕੇ ਕਹਿੰਦੀ ਹੈ ਕਿ ਨਹੀਂ, ਇਹੋ ਹੁਣ ਨਹੀਂ ਰਹਿ ਸਕਦੀ ਇੱਥੇ, ਇਹੋ ਬੱਚਾ ਵੀ ਹੈ ਨਾਲ ਇਹਦੇ, ਲੋਕ ਕੀ ਗੱਲਾਂ ਕਰਨਗੇ। ਇਹੋ ਬੱਚਾ ਜਿਨ੍ਹਾਂ ਦਾ ਹੈ ਉਹਨਾਂ ਨੂੰ ਜੰਮ ਕੇ ਦੇ ਆ ਤੇ ਫਿਰ ਆ ਜਾਈਂ ਇੱਥੇ। ਕਿਸ਼ਨ ਸਿੰਘ ਮਨਵੀਰ ਵੱਲ ਦੇਖਦਾ ਹੈ ਤੇ ਕਹਿੰਦਾ ਹੈ, ਭਜਨੋ ਬਸ ਕਰ, ਮੈਂ ਲੋਕਾਂ ਦੀ ਪਰਵਾਹ ਨਹੀਂ ਕਰਦਾ। ਉਹੀ ਲੋਕ ਹਨ ਜਿਨ੍ਹਾਂ ਪਿੱਛੇ ਲੱਗ ਕੇ ਕੰਮੋ ਦਾ ਬਾਪ ਤੇ ਇਹਦਾ ਭਰਾ ਇਹਨੂੰ ਲੈ ਗਏ ਸੀ। ਮੇਰਾ ਪੋਤਾ ਆਪਣੀ ਮਾਂ ਲਈ ਕਿੰਨਾ ਤੜਫਿਆ ਹੈ, ਮੈਂ ਜਾਣਦਾ। ਕਿਸ਼ਨ ਸਿੰਘ ਕਹਿੰਦਾ ਹੈ ਕਿ ਕੰਮੋ ਸਾਡੇ ਨਾਲ ਇੱਥੇ ਰਹੇਗੀ ਤੇ ਇਹਦਾ ਹੋਣ ਵਾਲਾ ਬੱਚਾ ਵੀ, ਇਹੋ ਮੇਰਾ ਫੈਸਲਾ ਹੈ। ਮਨਵੀਰ ਬਹੁਤ ਖੁਸ਼ ਸੀ। ਕੰਮੋ ਆਪਣੇ ਪੁੱਤ ਦੇ ਬਹੁਤ ਚਾਅ ਲਾਡ ਕਰਦੀ ਹੈ। ਕੰਮੋ ਇੱਕ ਕੁੜੀ ਨੂੰ ਜਨਮ ਦਿੰਦੀ ਹੈ। ਮਨਵੀਰ ਕਹਿੰਦਾ ਹੈ, ਆਪਣੀ ਭੈਣ ਦਾ ਨਾਮ ਮੈਂ ਰੱਖਣਾ ਹੈ। ਮਨਵੀਰ ਉਸਦਾ ਨਾਮ ਰਾਜਵੀਰ ਰੱਖਦਾ ਹੈ। ਮਨਵੀਰ ਦੀ ਦਾਦੀ ਇਸ ਦੁਨੀਆ ਵਿੱਚ ਨਾ ਰਹੀ ਤੇ ਮਨਵੀਰ ਦਾ ਦਾਦਾ ਜਿਹੜੀ ਵੀ ਜ਼ਮੀਨ ਜਾਇਦਾਦ ਸੀ ਕੰਮੋ ਦੇ ਨਾਂ ਕਰਵਾ ਦਿੰਦਾ ਹੈ। ਕਿਸ਼ਨ ਸਿੰਘ ਮੰਜੇ ਤੇ ਬੈਠਾ ਮਨਵੀਰ ਨੂੰ ਆਪਣੀ ਛੋਟੀ ਭੈਣ ਦੇ ਨਾਲ ਖੇਡਦਾ ਦੇਖ ਕੇ ਬਹੁਤ ਖੁਸ਼ ਹੁੰਦਾ ਹੈ। ਇਹ ਕਹਾਣੀ ਮਜਬੂਰ ਮਾਂ ਇੱਥੇ ਹੀ ਸਮਾਪਤ ਹੁੰਦੀ ਹੈ। ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਤੁਸੀਂ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।